ਐਸ ਵੀਰ ਦੀ ਮੈਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਦਾ ਵਾਂ, ਹੱਥ ਜੋੜ ਕੇ ਬੇਨਤੀ। ਵੀਰ ਨੂੰ ਸ਼ੂਗਰ ਦਾ ਮਰੀਜ਼ ਹੋ ਗਿਆ, 500 ਤੋਂ ਥੱਲੇ ਸ਼ੂਗਰ ਨਹੀਂ ਰਹਿੰਦੀ। ਪਿਓ ਆ ਤੇ ਪਿਓ ਵੀ ਜਿਹੜਾ ਵਾ ਉਹਦਾ ਚੂਲੇ ਕਰਕੇ ਚੱਲ ਫਿਰ ਨਹੀਂ ਸਕਦਾ। ਮੈਨੂੰ ਈ ਰਿਕਸ਼ਾ ਲੈ ਕੇ ਦਿੱਤਾ ਜਾਵੇ।
ਭਾਜੀ, ਮਤਲਬ ਕਿ ਆਹ ਲਿਵਰ ਦਾ ਕੰਮ ਨਹੀਂ ਕਰਦਾ। 5-7 ਦਿਨ ਹੋ ਗਏ ਜ਼ਿਆਦਾ, ਮਤਲਬ ਕਿ ਜਿਹੜਾ ਲਿਵਰ ਨਾ ਕੁਛ ਨਹੀਂ ਖਵਾਉਂਦਾ, ਖਾਧਾ ਪੀਤਾ ਨਹੀਂ ਪਚਦਾ। ਮੇਰੀ 30 ਸਾਲ ਹੋ ਗਏ ਜੀ। ਆਪਣੇ ਬੱਚੇ ਪਾਲ ਸਕਾਂ, ਕਿਸੇ ਦੇ ਸਿਰ ਤੇ ਨਾ। ਮਤਲਬ ਕਿ ਮੈਂ ਮੈਡੀਸਨ ਤੋਂ ਬੜਾ ਤੰਗ ਆ ਇਸ ਵਕਤ, ਮੇਰੀ ਮੈਡੀਸਨ ਵੀ ਖਤਮ। ਹਾਂਜੀ, ਘਰ ਵਾਲੇ ਕੰਮ ਕਰਦੇ।
ਖੇਤਾਂ ਦੇ ਵਿੱਚ ਕੰਮ ਕਰਦੇ?
ਹਾਂਜੀ।
ਘਰਾਂ ਦੇ ਵਿੱਚ ਕੰਮ। ਪਿੰਡੋਂ ਵੀਰ 200 ਰੁਪਈਆ ਕਿਰਾਇਆ ਲਵਾ ਕੇ ਇੱਥੇ ਰਾਸ਼ਨ ਲੈਣ ਆਇਆ। ਮੈਂ ਆਸ ਕਰਦਾ ਵਾਂ ਕਿ ਤੁਸੀਂ ਇਸ ਵੀਰ ਦੀ ਮਦਦ ਕਰਨ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰੋਗੇ। ਇਸ ਵੀਰ ਦੀ ਮੈਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ ਵਾਂ। ਇਹ ਵੀਰ ਬਹੁਤ ਸੋਹਣਾ ਕੰਮ ਕਰਦਾ ਸੀ, ਆਪਣਾ ਰੇਹੜੇ ਦੇ ਉੱਤੇ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ। ਬਾਪ ਜਿਹੜਾ ਫੈਕਟਰੀ ਦੇ ਵਿੱਚ ਲੱਗਾ ਸੀ। ਅੱਜ ਉਹ ਦਿਨ ਆ ਗਏ ਆ ਕਿ ਜਿਹੜੇ ਦਿਨ ਵੀਰ ਨੂੰ ਸ਼ੂਗਰ ਦਾ ਮਰੀਜ਼ ਹੋ ਗਿਆ, 500 ਤੋਂ ਥੱਲੇ ਸ਼ੂਗਰ ਨਹੀਂ ਰਹਿੰਦੀ। ਘਰ ਦੇ ਵਿੱਚ ਦੋ ਬੱਚੇ ਨੇ, ਇੱਕ ਘਰ ਵਾਲੀ ਆ ਤੇ ਇੱਕ ਪਿਓ ਆ, ਤੇ ਪਿਓ ਵੀ ਜਿਹੜਾ ਵਾ ਉਹਦਾ ਚੂਲੇ ਕਰਕੇ ਚੱਲ ਫਿਰ ਨਹੀਂ ਸਕਦਾ, ਮੰਜੇ ਤੇ ਪੈ ਗਿਆ। ਤੇ ਘਰ ਦੇ ਵਿੱਚ, ਪਿੰਡ ਕਿਹੜਾ ਸੀ? ਪਿੰਡ ਖਾਪੜਖੇੜੀ, ਇਹ ਹੈਗਾ ਵਾ ਗੁਰੂ ਕੀ ਵਡਾਲੀ ਦੇ ਲਾਗੇ, ਅੰਮ੍ਰਿਤਸਰ ਜ਼ਿਲ੍ਹਾ। ਤੇ ਜੇ ਕੋਈ ਇਸ ਵੀਰ ਦੀ ਮਦਦ ਕਰ ਸਕਦਾ ਵਾ ਤੇ ਖੁੱਲ੍ਹ ਕੇ ਇਸ ਵੀਡੀਓ ਦੇ ਵਿੱਚ ਕਮੈਂਟ ਦੇ ਰੂਪ ਦੇ ਵਿੱਚ ਸਾਡੇ ਨੂੰ ਆਪਣਾ ਐਡਰੈਸ ਭੇਜੇ, ਨੰਬਰ ਭੇਜੇ ਤੇ ਇਸ ਵੀਰ ਦੀ ਡਾਇਰੈਕਟ ਅਸੀਂ ਮਦਦ ਕਰ ਸਕੀਏ, ਕਿਉਂਕਿ ਇਸ ਵੀਰ ਦੀ ਇੱਕ ਮੰਗ ਸੀ ਕਿ ਮੈਨੂੰ ਈ ਰਿਕਸ਼ਾ ਲੈ ਕੇ ਦਿੱਤਾ ਜਾਵੇ। ਮੈਂ ਪਹਿਲਾਂ ਵੀ ਵੀਡੀਓ ਇਸ ਵੀਰ ਦੇ ਘਰ ਜਾ ਕੇ ਪਾਈ ਸੀ ਤੇ ਸਾਨੂੰ ਚਾਹੀਦਾ ਵਾ ਕਿ ਇਸ ਵੀਰ ਦੀ ਮਦਦ ਹੋਣੀ ਬੜੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮੈਂ ਇਹਨਾਂ ਦੀ ਪਹਿਲੀ ਵੀਡੀਓ ਦਾ ਲਿੰਕ ਜਿਹੜਾ ਵਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਉਸ ਵੀਡੀਓ ਨੂੰ ਪੂਰਾ ਵੇਖ ਕੇ ਇਸ ਵੀਰ ਦੀ ਮਦਦ ਹੋਣੀ ਬੜੀ ਜ਼ਿਆਦਾ ਜ਼ਰੂਰੀ ਜੀ। ਤੇ ਜਗਰੂਪ ਸਿੰਘ ਨਾਮ ਆ, ਵਿਲੇਜ ਖਾਪੜਖੇੜੀ। ਹੁਣ ਕਿਸ ਤਰ੍ਹਾਂ ਹਾਲਾਤ ਨੇ, ਹੁਣ ਕਿਸ ਤਰ੍ਹਾਂ?
ਨਾਲੇ ਭਾਜੀ, ਮਤਲਬ ਕਿ ਆਹ ਲਿਵਰ ਦਾ ਕੰਮ ਨਹੀਂ ਕਰਦਾ, ਸ਼ੂਗਰ ਕੰਟਰੋਲ ਆ।
ਸ਼ੂਗਰ ਕੰਟਰੋਲ, ਲੀਵਰ ਕੰਮ ਨਹੀਂ ਕਰਦਾ।
ਲੀਵਰ ਨਹੀਂ ਕੰਮ ਕਰਦਾ।
ਦਿਨੋਂ ਦਿਨ ਅੱਗੇ ਜਦੋਂ ਅੱਗੇ ਆਉਂਦੇ ਹੁੰਦੇ ਸੀ, ਤਾਂ ਵੀ ਸਿਹਤ ਠੀਕ ਹੀ, ਹੁਣ ਸਿਹਤ ਅੱਗੇ ਤੋਂ ਮਾੜੀ ਹੈ।
ਹਾਂਜੀ, ਵਾ 5-7 ਦਿਨ ਹੋ ਗਏ ਜ਼ਿਆਦਾ, ਮਤਲਬ ਕਿ ਜਿਹੜਾ ਲਿਵਰ ਨਾ ਕੁਛ ਨਹੀਂ ਖਵਾਉਂਦਾ, ਖਾਧਾ ਪੀਤਾ ਨਹੀਂ ਪਚਦਾ।
ਖਾਧਾ ਪੀਤਾ ਪਚਦਾ ਨਹੀਂ।
ਹਾਂਜੀ, ਕਿਉਂਕਿ ਉਮਰ ਮੇਰੀ 30 ਸਾਲ ਹੋ ਗਈ ਜੀ।
ਕਿੰਨੀ ਉਮਰ ਕਿੰਨੀ ਹੋ ਗਈ? ਉਹ ਤੇ ਬੇਨਤੀ ਕਰ ਦਿਓ ਕਿ
ਬੇਨਤੀ ਮੇਰੀ ਇਹ ਹੈ ਕਿ ਚਲੋ ਮੈਨੂੰ ਕੋਈ ਮਤਲਬ ਕਿ ਰੋਜ਼ਗਾਰ ਹੀ ਦਿੱਤਾ ਜਾਵੇ ਕਿ ਮੈਂ ਆਪਣੇ ਬੱਚੇ ਪਾਲ ਸਕਾਂ, ਕਿਸੇ ਦੇ ਸਿਰ ਤੇ ਨਾ ਰਵਾਂ। ਹੁਣ ਵੀ ਮਤਲਬ ਕਿ ਮੈਂ ਮੈਡੀਸਨ ਤੋਂ ਬੜਾ ਤੰਗ ਆ ਇਸ ਵਕਤ, ਮੇਰੀ ਮੈਡੀਸਨ ਵੀ ਖਤਮ ਹੋਈ ਆ। ਘਰ ਦੇ ਵਿਚਾਰੇ ਦਿਹਾੜੀ ਜਾਂਦੇ ਆ, ਹੁਣ ਵੀ ਸਵੇਰੇ ਗਏ ਤਾਂ ਹੀ ਨਹੀਂ ਆਏ।
ਘਰ ਵਾਲੀ ਕੰਮ ਕਰਦੀ?
ਹਾਂਜੀ, ਘਰ ਵਾਲੇ ਕੰਮ ਕਰਦੇ।
ਖੇਤਾਂ ਦੇ ਵਿੱਚ ਕੰਮ ਕਰਦੇ?
ਹਾਂਜੀ।
ਘਰਾਂ ਦੇ ਵਿੱਚ ਕੰਮ।
ਉਹ ਬੈਟਰੀ 200 ਰੁਪਏ ਚ ਕਰਾ ਕੇ ਲਿਆਇਆ ਉਹ ਵਾਲੀ ਪਿੰਡੋਂ।
ਪਿੰਡੋਂ ਵੀਰ 200 ਰੁਪਈਆ ਕਿਰਾਇਆ ਲਵਾ ਕੇ ਇੱਥੇ ਰਾਸ਼ਨ ਲੈਣ ਆਇਆ ਵਾ ਤੇ ਸਾਨੂੰ ਚਾਹੀਦਾ ਵਾ ਕਿ ਐਸੇ ਐਸੇ ਪਰਿਵਾਰਾਂ ਦੀ ਮਦਦ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਨੂੰ ਖੁੱਲ੍ਹ ਕੇ ਅਸੀਂ ਸਾਹਮਣੇ ਆਈਏ। ਆਪਣਾ ਕੰਟੈਕਟ ਨੰਬਰ, ਜਿਹੜੇ ਜਿਹੜੇ ਵੀਰ ਮਦਦ ਕਰਨਾ ਚਾਹੁੰਦੇ, ਕੰਟੈਕਟ ਨੰਬਰ ਇਸ ਵੀਰ ਲਈ ਸਾਡੇ ਚੈਨਲ ਦੇ ਉੱਤੇ ਕਮੈਂਟ ਦੇ ਬਾਕਸ ਦੇ ਵਿੱਚ ਜ਼ਰੂਰ ਛੱਡਿਓ। ਮੈਂ ਆਸ ਕਰਦਾ ਵਾਂ ਕਿ ਤੁਸੀਂ ਇਸ ਵੀਰ ਦੀ ਮਦਦ ਕਰਨ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰੋਗੇ, ਵੀਡੀਓ ਵੇਖ ਕੇ ਅੱਗੇ ਨਹੀਂ ਜਾਓਗੇ। ਇਸ ਵੀਰ ਦੀ ਵੀਡੀਓ ਵੇਖ ਕੇ ਸਾਨੂੰ ਮਦਦ ਕਰਨੀ ਚਾਹੀਦੀ ਹੈ। ਠੀਕ ਹੈ ਵੀਰੇ, ਲੈ ਜਾਓ ਰਾਸ਼ਨ, ਆ ਲੈ ਜਾਓ ਕਿਰਾਇਆ।